ਹੈਲੋ ਦੋਸਤੋ, ਸਵਾਗਤ ਤੁਹਾਡਾ ਅੱਜ ਦੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਖੜੇ ਹਾਂ ਜੀ ਆਪਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਠਾ ਗੁਰੂ ਵਿਖੇ। ਅੱਜ ਤੁਹਾਡੇ ਨਾਲ ਕਰਾਂਗੇ ਅਜਿਹੇ ਵੀਰ ਦੀ ਇੱਕ ਵੀਡੀਓ ਸਾਂਝੀ ਕਿ ਜਿਨ੍ਹਾਂ ਦੀ ਇੱਕ ਲੱਤ ਕੱਟੀ ਹੋਈ ਆ, ਫਿਰ ਵੀ ਆਪਦੀ ਉਹ ਕਿਰਤ ਕਰਦੇ ਨੇ, ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਦੀ ਰੋਜੀ ਰੋਟੀ ਚਲਾਉਂਦੇ ਨੇ। ਉਹ ਉਹਨਾਂ ਦੇ ਘਰੇ ਪਹੁੰਚੇ ਹਾਂ ਆਪਾਂ, ਤੁਹਾਡੇ ਨਾਲ ਕਰਾਵਾਂਗੇ ਮੁਲਾਕਾਤ। ਚੱਲਦੇ ਜੀ ਆਪਾਂ ਅੰਦਰ। ਬੇਹਿੰਮਤੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅਜਿਹੀ ਸਤਰਾਂ ਨੂੰ ਦੁਹਰਾਉਂਦੀ ਇੱਕ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਦੇਖ ਸਕਦੇ ਹੋ ਵੀਰ ਜੀ ਦੀ ਲੱਤ ਕੱਟੀ ਹੋਈ ਆ, ਫਿਰ ਵੀ ਆਪਣੀ ਦਸਾਂ ਨਹੁੰਆਂ ਦੀ ਮਿਹਨਤ ਕਰਦੇ ਨੇ, ਕਿਰਤ ਕਰਦੇ ਨੇ। ਬਹੁਤ ਵੀਰਾਂ ਨੇ ਵੀਰ ਨੂੰ ਦੇਖਿਆ ਹੋਣਾ ਕਿ ਵੀਰ ਦਾ ਵੀ ਇੱਕ YouTube ਤੇ ਚੈਨਲ ਆ। ਇਸ ਵੀਰ ਦੇ ਚੈਨਲ ਦਾ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ। ਤੁਸੀਂ ਵੀਰ ਦੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ ਵੀਰ ਦੀ। ਵੀਰ ਜੀ ਤੋਂ ਜਾਣਦੇ ਹਾਂ ਜੀ ਵੀਰ ਦਾ ਪੂਰਾ ਨਾਮ ਕੀ ਆ ਤੇ ਚੈਨਲ ਦਾ ਕੀ ਨਾਮ ਆ। ਹਾਂਜੀ ਵੀਰ।
ਮੇਰਾ ਨਾਮ ਵੀਰੇ ਇਕਬਾਲ ਸਿੰਘ ਆ ਤੇ ਪਿੰਡ ਦੇ ਵਿੱਚ ਮੈਨੂੰ ਫੂਲਾ ਕਹਿੰਦੇ ਆ, ਕੱਚਾ ਨਾਮ ਮੇਰਾ ਹੈਗਾ।
ਠੀਕ ਹੈ ਜੀ।
ਤੇ ਚੈਨਲ ਦਾ ਮੇਰਾ ਨਾਮ ਹੈਗਾ one leg bloger ਆ, ਠੀਕ ਹੈ।
ਠੀਕ ਹੈ ਜੀ। ਉਹਨਾਂ ਦੇ ਫਾਦਰ ਸਾਹਿਬ ਆਪਣੇ ਨਾਲ ਨੇ, ਆਪਾਂ ਕਰਾਂਗੇ ਉਹਨਾਂ ਨਾਲ ਗੱਲਬਾਤ ਕਿ ਵੀਰ ਜੀ ਦੀ ਲੱਤ ਕਿਵੇਂ ਕੱਟੀ ਗਈ, ਕਾਰਨ ਕੀ ਸੀ। ਹਾਂਜੀ ਅੰਕਲ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਾਰਨ ਇਹਨਾਂ ਦੀ ਲੱਤ ਕੱਟਣ ਦਾ ਜੀ?
ਇਹਨਾਂ ਦੀ ਲੱਤ ਕੱਟਣ ਕਾਰਨ ਇੱਥੇ ਆਪਣੇ ਐਕਸੀਡੈਂਟ ਹੋਇਆ ਬੱਸ ਦਾ, ਮੂਹਰੇ ਬੱਸ ਟੱਪੀ ਜਾਂਦੀ ਸੀ ਸੜਕ ਤੋਂ ਦੀ।
ਹਾਂਜੀ। ਠੀਕ ਹੈ ਜੀ।
ਇਹ 3 ਕੁ ਸਾਲ ਦੀ ਉਮਰ ਸੀ ਇਹਦੀ।
ਠੀਕ ਹੈ ਜੀ।
ਸਾਹਮਣੇ ਘਰ ਇਹ ਦੂਜੇ ਜਵਾਕਾਂ ਦੇ ਨਾਲ ਬਰਫ਼ ਲੈਣ ਗਏ ਸੀਗੇ।
ਠੀਕ ਹੈ।
ਉਹ ਬੱਚੇ ਗਾਂਹ ਲੰਘੇ ਸੀ ਤੇ ਬੱਸ ਜਦੋਂ ਪਿੱਛੇ ਅੱਡੇ ਤੋਂ ਤੁਰੀ, ਉਹਨੇ ਹਾਰਨ ਮਾਰਿਆ। ਇਹ ਥੋੜ੍ਹਾ ਛੋਟਾ ਕਰਕੇ ਮਗਰ ਨੂੰ ਭੱਜ ਗਿਆ।
ਹਾਂਜੀ। ਠੀਕ ਹੈ।
ਮਗਰ ਵੀ ਪਰਲੇ ਪਾਸੇ ਸੜਕ ਦੇ ਟੱਪ ਗਿਆ ਸੀਗਾ। ਇਹ ਵੇਖਣਾ ਦੱਸਦੇ ਮੌਕੇ ਤੇ ਮੈਂ ਹੈ ਨਹੀਂ ਸੀ।
ਹਾਂਜੀ।
ਤੇ ਉਧਰਲੇ ਪਾਸੇ ਵੀ ਮਤਲਬ ਤੋਂ ਅਚਾਨਕ ਮਤਲਬ ਹਰਫਲੇ ਤੋਂ ਪਾਸੇ ਜਾ ਕੇ ਥੱਲੇ ਜਾ ਕੇ ਕੱਚੇ ਥਾਂ ਦੇ ਉੱਤੇ ਇਹਦੇ ਉੱਤੇ ਲੱਤ ਤੇ ਚੜ੍ਹ ਗਈ।
ਠੀਕ ਹੈ ਜੀ।
ਤੇ ਸਵਾਰੀਆਂ ਨੇ ਰੌਲਾ ਰੂਲਾ ਪਾਇਆ ਵੀ ਥੱਲੇ ਆ ਗਿਆ ਬੱਚਾ, ਥੱਲੇ ਆ ਗਿਆ।
ਹਾਂਜੀ।
ਉਹਨੇ ਬ੍ਰੇਕ ਮਾਰਤੇ ਉੱਥੇ। ਬ੍ਰੇਕ ਮਾਰਨ ਦਾ ਮਤਲਬ ਇਹਦੀ ਲੱਤ ਜਮਾਂ ਮਸਲੀ ਗਈ ਉੱਥੇ।
ਠੀਕ ਹੈ ਜੀ।
ਤੇ ਅਸੀਂ ਭਗਤਾ ਗਏ, ਅਸੀਂ ਭਗਤੇ ਫਿਰ ਮੈਨੂੰ ਉੱਥੇ ਫੋਨ ਗਿਆ, ਮੁੜ ਕੇ ਅਸੀਂ ਆਏ ਘਰ ਜਦੋਂ ਆ ਕੇ ਵੇਖਿਆ ਬਹੁਤ ਬੁਰੀ ਹਾਲਤ ਸੀਗੀ।
ਹਾਂਜੀ। ਠੀਕ ਹੈ।
ਤੇ ਅਸੀਂ ਫਿਰ ਉਹਨੂੰ ਚੱਕ ਕੇ ਇੱਥੋਂ ਜਦੋਂ ਆ ਕੇ ਬਠਿੰਡੇ ਲੈ ਕੇ ਗਏ।
ਹਾਂਜੀ।
ਬਠਿੰਡੇ ਸਰਕਾਰੀ ਹਸਪਤਾਲ 'ਚ ਇਹਨੂੰ ਜਾ ਕੇ ਜਦੋਂ ਦਾਖਲ ਕਰਾਇਆ, ਸਾਡਾ ਤਾਂ ਮਨ ਖਰਾਬ ਹੋਣਾ ਹੀ ਸੀਗਾ, ਪਰ ਇਹਦਾ ਇੱਕ ਤੁਫ ਕੇ ਵੇਖੀ ਵੀ ਬੱਚਾ ਜਿਵੇਂ ਛੋਟਾ ਸੀਗਾ ਇਹ, ਇਹ ਜਮਾਂ ਨਹੀਂ ਰੋਇਆ, ਇਹਨੇ ਅੱਖ ਚੋਂ ਇੰਝ ਨਹੀਂ ਸਿੱਟੀ ਜਮਾਂ ਵੀ।
ਹਾਂਜੀ। ਹਾਂਜੀ।
ਉੱਥੇ ਡਾਕਟਰ ਵੀ ਇਸ ਗੱਲ ਨੂੰ ਮਤਲਬ ਮੰਨੇ ਵੀ ਮਤਲਬ ਜਦੋਂ ਆਪਰੇਸ਼ਨ ਹੋਇਆ ਤਾਂ ਵੀ ਨਹੀਂ ਇਹ ਰੋਇਆ ਜਮਾਂ ਵੀ, ਪਹਿਲਾਂ ਵੀ ਨਹੀਂ ਰੋਇਆ ਗਾ।
ਅੱਛਾ। ਠੀਕ ਹੈ ਜੀ।
ਤੇ ਫਿਰ 10 ਕੁ ਵਜੇ ਨੂੰ ਇਹਦਾ 7 ਕੁ ਵਜੇ ਗਏ ਸੀ, 10 ਕੁ ਵਜੇ ਨੂੰ ਇਹਦਾ ਆਪਰੇਸ਼ਨ ਕੀਤਾ। ਉਹਨਾਂ ਨੇ ਕਿਹਾ ਵੀ ਲੱਤ ਕੱਟਣੀ ਪਊਗੀ ਤੇ ਰਹਿ ਨਹੀਂ ਸਕਦੀ, ਨਾੜਾਂ ਨੂੜਾਂ ਵੀ ਹੱਡੀਆਂ ਮਸਲ ਗਈਆਂ, ਬੱਚਾ ਸੀ ਨਾ ਛੋਟਾ।
ਠੀਕ ਹੈ।
ਅਸੀਂ ਆਖਿਆ ਚੱਲ ਕੋਈ ਗੱਲ ਨਹੀਂ ਜੀ, ਫਿਰ ਹੁਣ ਜਦੋਂ ਤੁਹਾਨੂੰ ਪਤਾ ਹੀ ਆ ਤੁਸੀਂ ਕਿਹੜਾ ਮਤਲਬ ਵੀ ਬੁਰਾ ਕਰਨਾ ਕਿਸੇ ਦਾ।
ਠੀਕ ਹੈ। ਹਾਂਜੀ।
ਤੇ ਉਹਨਾਂ ਨੇ ਮਤਲਬ ਇਹਦਾ ਆਪਰੇਸ਼ਨ ਕਰਤਾ। ਉੱਥੇ ਸਾਨੂੰ ਹਸਪਤਾਲ ਦੇ ਵਿੱਚ ਮਹੀਨਾ ਰਹਿਣਾ ਪਿਆ ਇਹਦੇ ਕੋਲ, ਇਹਦੀ ਸਾਂਭ ਸੰਭਾਲ ਕਰਦੇ ਰਹੇ।
ਠੀਕ ਹੈ। ਠੀਕ ਹੈ ਜੀ।
ਤੇਰੀ ਆਂਟੀ ਘਰ ਕੰਮ ਕਰਦੀ ਸੀ ਵਿਚਾਰੀ, ਤੇ ਸਾਡਾ ਫਿਰ ਖੇਤੀਬਾੜੀ ਦਾ ਕੰਮ ਤਾਂ ਖਰਾਬ ਹੋਣਾ ਹੀ ਸੀਗਾ, ਬੱਚੇ ਜਦੋਂ ਉੱਧਰ ਉਲਝ ਗਏ।
ਹਾਂਜੀ।
ਇਹਦੇ ਮਤਲਬ ਜਦੋਂ ਮਹੀਨਾ ਕੁ ਹੋ ਗਿਆ, ਇਹਦੇ ਟਾਂਕੇ ਖੁੱਲ੍ਹ ਗਏ ਲੱਤ ਦੇ। ਫਿਰ ਮੈਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਹਦੇ ਟਾਂਕੇ ਦੁਬਾਰਾ ਲਵਾ ਕੇ ਫਿਰ ਇਹਦਾ ਠੀਕ ਇਲਾਜ ਕਰਾ ਕੇ ਇਹਨੂੰ 2 ਕੁ ਮਹੀਨਿਆਂ ਤੋਂ ਘਰ ਲਿਆਂਦਾ ਫਿਰ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਫਿਰ ਮੈਨੂੰ ਇਹਨੂੰ ਬੁੱਕਲ ਦੇ ਵਿੱਚ ਹੀ ਰੱਖਣਾ ਪਿਆ ਮਤਲਬ। ਮੁੜ ਕੇ ਫਿਰ ਇਹਨੂੰ ਜਦੋਂ ਇੱਥੇ ਘਰ ਲਿਆਂਦਾ, ਫਿਰ ਇਹਦੀ ਸਾਂਭ ਸੰਭਾਲ ਕਰਨੀ ਪਈ। ਡਾਕਟਰਾਂ ਨੇ ਦੱਸਿਆ ਸੀ ਵੀ ਮਤਲਬ ਵੀ ਰੇਤੇ ਘੱਟੇ ਤੋਂ ਬਚਾ ਕੇ ਰੱਖਣਾ।
ਹਾਂਜੀ।
ਫਿਰ ਮਤਲਬ ਜਦੋਂ ਇਹ ਸਾਲ ਕੁ ਹੋ ਗਿਆ ਇਹਨੂੰ, ਮੁੜ ਕੇ ਫਿਰ ਅਸੀਂ ਸਕੂਲ ਲਾਇਆ ਵੀ ਸਕੂਲ ਲਾ ਦਈਏ।
ਠੀਕ ਹੈ ਜੀ।
ਸਕੂਲ ਇਹਨੂੰ ਮੈਂ ਸਾਈਕਲ 'ਤੇ ਫਿਰ ਇਹਨੂੰ ਛੱਡ ਕੇ ਆਉਂਦਾ ਰਿਹਾ ਅਤੇ ਸਾਈਕਲ 'ਤੇ ਹੀ ਲਿਆਉਂਦਾ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮਤਲਬ ਜਦੋਂ ਹੌਲੀ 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 ਇਹ ਵੱਡਾ ਹੋਈ ਗਿਆ ਅਤੇ ਫਿਰ ਮੈਂ ਇਹਨੂੰ ਕਿਹਾ ਵੀ ਚੱਲ ਵੀ ਤੂੰ ਸਾਈਕਲ 'ਤੇ ਮਗਰਲੇ ਪਾਸੇ ਸਾਈਕਲ ਦੇ ਕਾਠੀ 'ਤੇ ਬਹਿ ਜਾ ਕਰ।
ਹਾਂਜੀ।
ਅਤੇ ਵੀ ਇੱਕ ਇਹਦੀ ਲੱਤ ਜਦੋਂ ਥੱਲੇ ਲੱਗਣ ਲੱਗ ਗਈ ਅਤੇ ਫਿਰ ਲੱਤ ਥੱਲੇ ਲਾਈ ਰੱਖਦਾ ਸੀ ਅਤੇ ਮੈਂ ਇਹਨੂੰ ਕਹਿੰਦਾ ਸੀ ਹੈਂਡਲ ਸਾਂਭ ਤੂੰ ਆਪ, ਵੀ ਹੌਲੀ ਹੌਲੀ ਚਲਾਉਣ ਵੀ ਸਿੱਖ ਜਾਣਾ।
ਹਾਂਜੀ। ਠੀਕ ਹੈ।
ਕਹਿੰਦਾ ਵੀ ਨਹੀਂ, ਮੈਥੋਂ ਨਹੀਂ ਚੱਲਣਾ ਗਾ।
ਠੀਕ ਹੈ।
ਫਿਰ ਹੌਲੀ ਹੌਲੀ ਜਿਵੇਂ ਵੱਡਾ ਹੋ ਗਿਆ, ਮਤਲਬ ਇਹਨੂੰ ਪਤਾ ਲੱਗ ਗਿਆ ਵੀ ਹਾਂ, ਮੈਂ ਹੌਲੀ ਹੌਲੀ ਸਿੱਖ ਸਕਦਾ। ਫਿਰ ਮੈਂ ਮਗਰੋਂ ਇਹਨੂੰ ਹੌਲੀ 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 ਸਾਈਕਲ ਚਲਾਉਣ ਸਿਖਾਇਆ।
ਹਾਂਜੀ।
ਉਦੋਂ ਇਹ 10ਵੀਂ 'ਚ ਹੋ ਗਿਆ ਸੀਗਾ।
ਠੀਕ ਹੈ ਜੀ।
ਫਿਰ ਇਹ ਆਪਦਾ ਆਪ ਮਤਲਬ ਵੀ ਸਾਈਕਲ 'ਤੇ ਜਾ ਵੜਦਾ ਸੀ ਸਕੂਲ।
ਠੀਕ ਹੈ।
ਉਹ ਤੋਂ ਬਾਅਦ ਜਦੋਂ ਇਹ 10ਵੀਂ 'ਚ ਹੋ ਗਿਆ, ਇਹਨੂੰ ਫਿਰ ਮੈਂ ਆਖਿਆ ਵੀ ਤੂੰ ਜਦੋਂ ਸਕੂਲੋਂ ਆਉਣਾ ਨਾ, ਆ ਕੇ ਵੀ ਆਪਦਾ ਕੰਮ ਕਾਰ ਤੂੰ ਕੋਈ ਕਰਿਆ ਕਰ, ਮਤਲਬ ਜਿਹੜਾ ਕੰਮ ਤੂੰ ਕਰ ਸਕਦਾ।
ਹਾਂਜੀ।
ਫਿਰ ਮੁੰਡਾ ਇੱਥੇ ਸਾਡੇ ਪਿੰਡੋਂ ਇੱਕ ਦਰਜੀਆਂ ਦਾ, ਉਹ ਕਹਿੰਦਾ ਅੰਕਲ ਮੇਰੇ ਕੋਲੇ ਘੱਲਿਆ ਕਰੋ ਇਹਨੂੰ, ਵੀ ਮੈਂ ਕੰਮ ਸਿਲਾਈ ਦਾ ਸਿਖਾ ਦੂੰਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹਨੇ ਵਿਚਾਰੇ ਨੇ ਬਹੁਤ ਮਿਹਨਤ ਕੀਤੀ। ਇਹਨੂੰ ਮਤਲਬ ਸਕੂਲੋਂ ਜਦੋਂ ਨੂੰ ਇਹ ਪਲੱਸ ਟੂ ਪਲੂਸ ਟੂ ਕਰਕੇ ਹਟਿਆ, ਉਦੋਂ ਉਹਨੇ ਕੰਮ ਨਾ ਮਤਲਬ ਸਿਖਾ ਤਾ ਸੀਗਾ।
ਠੀਕ ਹੈ। ਠੀਕ ਹੈ ਜੀ।
ਫਿਰ ਇਹ ਕੰਮ ਕਾਰ ਆਪਦਾ ਵਿਚਾਰਾ ਉੱਥੇ ਉਹਦੇ ਕੋਲੇ ਪਹਿਲਾਂ ਲੱਗਿਆ ਰਿਹਾ। ਉਦੋਂ ਬਾਅਦ ਵੀ 2-3 ਸਾਲ ਕੰਮ ਕਰਾਉਂਦਾ ਰਿਹਾ ਵੀ ਅੰਕਲ ਤੂੰ ਮੈਨੂੰ ਕੰਮ ਸਿਖਾਇਆ, ਕੋਈ ਗੱਲ ਨਹੀਂ।
ਹਾਂਜੀ।
ਅਤੇ ਫਿਰ ਇਹ ਮਤਲਬ ਵੀ ਉਹ ਤੋਂ ਬਾਅਦ ਇਹਨੇ 14 ਦੇ ਵਿੱਚ ਹਟ ਗਿਆ ਸੀਗਾ ਇਹ ਪਲੱਸ ਟੂ ਕਰਕੇ।
ਹਾਂਜੀ।
ਫਿਰ ਇਹਨੇ 17 ਦੇ ਵਿੱਚ ਉਹ ਕਹਿੰਦਾ ਵੀ ਤੂੰ ਆਪਦਾ ਘਰੇ ਕੰਮ ਕਰਿਆ ਕਰ, ਵੀ ਕਿਉਂ ਤੂੰ ਵੀ ਆਪਦਾ ਮਤਲਬ ਵੀ ਹੁਣ ਕੋਈ ਜਦੋਂ ਕੰਮ ਕਾਰ ਕਰਦਾ ਵੀ ਤੈਨੂੰ ਵੀ ਚਾਰ ਪੈਸੇ ਚੱਲ ਆ ਜਾ ਕਰਨਗੇ, ਤੇਰੇ ਮਾਂ ਪਿਓ ਸੌਖੇ ਹੋ ਜਾਣਗੇ।
ਹਾਂ, ਮਿਹਨਤ ਕਰੋ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਅਤੇ ਉਹਦੇ ਨਾਲ ਮਤਲਬ ਇਹ ਫਿਰ ਇਹਨੇ ਘਰੇ ਹੌਲੀ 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 ਆਪਦਾ ਕੰਮ ਚਲਾਇਆ ਆ ਕੇ ਅਤੇ ਇਹਦਾ ਕੰਮ ਵਧੀਆ ਚੱਲ ਪਿਆ। ਇਹਨੇ ਮਤਲਬ ਜਦੋਂ ਘਰੇ ਆ ਕੇ ਕੰਮ ਤੁਰਿਆ ਥੋੜ੍ਹਾ ਜਿਹਾ, ਇਹ ਕਹਿੰਦਾ ਸੀ ਵੀ ਅੰਕਲ ਮੇਰਾ ਕੰਮ ਚੱਲਣਾ ਨਹੀਂ ਇਕੱਲੇ ਦਾ, ਤੂੰ ਮੇਰੇ ਕੋਲੇ ਰਿਹਾ ਕਰ।
ਜਗਦਾ ਸੀਗਾ।
ਹੈਂ ਜੀ?
ਜਗਦਾ ਸੀ, ਥੋੜ੍ਹੀ ਜਗ ਹੁੰਦੀ ਹੈ ਨਵੇਂ ਨਵੇਂ ਬੰਦੇ ਨੂੰ।
ਹਾਂ ਜੀ, ਜਗਦਾ ਸੀਗਾ। ਉਹ ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ, ਮੈਂ ਤੈਨੂੰ ਇੱਥੋਂ ਨਾ ਜੇ ਕੰਮ ਆ ਗਿਆ ਮੈਂ ਇੱਥੋਂ ਕੰਮ ਘੱਲਿਆ ਕਰੂੰਗਾ ਤੇਰੇ ਕੋਲੇ।
ਠੀਕ ਹੈ।
ਫਿਰ ਮਤਲਬ ਇਹ ਹੌਲੀ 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 3 ਕੁ ਮਹੀਨਿਆਂ ਵਿੱਚ ਇਹਦਾ ਪੂਰਾ ਕੰਮ ਚੱਲ ਪਿਆ ਸੀਗਾ।
ਠੀਕ।
ਫਿਰ ਇਹਨੇ ਹਿੰਮਤ ਬਹੁਤ ਕੀਤੀ। ਮਤਲਬ ਜਦੋਂ ਹਿੰਮਤ ਕਰਨ ਲੱਗ ਜੇ ਬੰਦਾ ਕੋਈ ਵੀ ਕੰਮ ਆ, ਬੰਦਾ ਭਾਵੇਂ ਅੰਗਹੀਣ ਆ, ਉਹ ਮਤਲਬ ਉਹਨੂੰ ਜਿਹੜਾ ਆਪਾਂ ਕੰਮ ਕਾਰ ਕਰਦੇ ਉਹ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਜਨੂੰਨ ਹੋ ਜਾਂਦਾ ਇੱਕ ਅੰਦਰ ਹੀ ਇਹ।
ਹਾਂਜੀ।
ਠੀਕ ਹੈ ਜੀ।
ਫਿਰ ਇਹਨੇ ਆਪਦਾ ਵਧੀਆ ਕੰਮ ਮਤਲਬ ਚਲਾਇਆ ਅਤੇ ਉਹਦੇ ਨਾਲ ਨਾਲ ਸਾਨੂੰ ਵੀ ਸਹਾਰਾ ਹੋਣ ਲੱਗ ਗਿਆ। ਉਹਦੇ ਨਾਲ ਨਾਲ ਮਤਲਬ ਇਹ ਹੌਲੀ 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 ਜਿਵੇਂ ਜਿਵੇਂ ਵੱਡਾ ਹੋ ਗਿਆ, ਇਹਨੂੰ ਜਾਣਕਾਰੀ ਆਉਣ ਲੱਗ ਗਈ।
ਠੀਕ ਹੈ ਜੀ। ਹਾਂਜੀ।
ਫਿਰ ਇਹਦੀ ਮੈਂ ਲੱਤ ਵੀ ਲਵਾਈ ਦੋ ਤਿੰਨ ਵਾਰਾਂ। ਮਤਲਬ ਇਹ ਪਲਾਸਟਿਕ ਦੀ ਲੱਤ ਪਹਿਲਾਂ ਹੁੰਦੀ ਸੀ ਇਹਦੇ ਲੱਗੀ ਵੀ।
ਠੀਕ ਹੈ ਜੀ।
ਇਹ ਲੱਤ ਘੱਟ ਲਾਉਂਦਾ ਸੀ, ਮਤਲਬ ਪਹਿਲਾਂ ਬੱਚਾ ਹੁੰਦਾ ਕਰਕੇ ਨਾ ਥੋੜ੍ਹਾ ਜਿਹਾ ਗਿੱਝਾ ਵਾ ਸੀਗਾ, ਮਤਲਬ ਊਂ ਤੁਰਨਾ ਇੱਕ ਲੱਤ 'ਤੇ।
ਇੱਕ ਲੱਤ ਹੀ। ਠੀਕ ਹੈ ਜੀ।
ਅਤੇ ਫਿਰ ਇਹ ਖਰੋੜੀ ਖਰੂੜੀ ਵੀ ਇਹਨੂੰ ਬਣਾ ਕੇ ਦਿੱਤੀਆਂ, ਫਿਰ ਘੱਟ ਲਾਉਂਦਾ ਸੀਗਾ। ਫਿਰ ਇਹਨੂੰ ਮੈਂ ਸਕੂਟਰੀ ਲੈ ਕੇ ਦਿੱਤੀ 2017 ਦੇ ਵਿੱਚ 2000।
ਠੀਕ ਹੈ ਜੀ।
ਫਿਰ ਇਹ ਸਕੂਟਰੀ 'ਤੇ ਹੌਲੀ ਹੌਲੀ ਮਤਲਬ ਇਹ ਨੇੜੇ ਤੇੜੇ ਮਤਲਬ ਆਪਦਾ ਕੰਮ ਧੰਦੇ ਜਾਣ ਲੱਗ ਗਏ।
ਜਾਣੀ ਕਿ ਵੀਰਾ ਹੁਣ ਸਕੂਟਰੀ ਵੀ ਚਲਾ ਲੈਂਦਾ ਤੇ ਸਾਈਕਲ ਵੀ ਚਲਾ ਲੈਂਦਾ।
ਹਾਂ, ਸਾਈਕਲ ਵੀ ਚਲਾ ਲੈਂਦਾ ਜੀ, ਹਾਂ ਜੀ, ਦੋਨੇ ਚੀਜ਼ਾਂ ਇਹ ਚਲਾ ਲੈਂਦਾ।
ਠੀਕ।
ਅਤੇ ਜਿੱਥੇ ਕਿਤੇ ਇਹਨੇ ਜਾਣਾ ਹੈ, ਚੱਲ ਇਹਨੂੰ ਫਿਰ ਥੋੜ੍ਹਾ ਘਣਾ ਜਾਣਾ ਸੌਖਾ ਹੋ ਗਿਆ। ਪਰ ਓਨਾ ਚਿਰ ਜਿੰਨਾ ਚਿਰ ਮਤਲਬ ਇਹ ਪੜ੍ਹਦਾ ਰਿਹਾ, ਓਨਾ ਚਿਰ 10ਵੀਂ ਤੱਕ ਮੈਨੂੰ ਇਹ ਬੁੱਕਲ ਦੇ ਵਿੱਚ ਹੀ ਰੱਖਣਾ ਪਿਆ, ਮੈਨੂੰ ਨਾਲ ਹੀ ਜਾਣਾ ਪੈਂਦਾ ਸੀ ਜਿੱਥੇ ਵੀ ਕਿਤੇ ਜਾਂਦਾ ਸੀਗਾ। ਇਹਨੂੰ ਮੈਂ ਹੀ ਨਾਲ ਲੈ ਕੇ ਜਾਂਦਾ ਸੀ, ਸਕੂਲ ਵੀ ਮੈਂ ਹੀ ਛੱਡ ਕੇ ਆਉਂਦਾ।
ਠੀਕ ਹੈ ਜੀ।
ਜੇ ਕਿਤੇ ਜਾਣਾ ਬਸ ਇਹਨੇ ਮੈਨੂੰ ਕਹਿਣਾ ਵੀ ਮੈਂ ਤਾਂ ਜਾ ਨਹੀਂ ਸਕਦਾ ਡੈਡੀ।
ਹਾਂਜੀ।
ਤੇ ਹੁਣ ਜਿੰਨਾ ਮੈਂ ਇਹਨੂੰ ਸਹਾਰਾ ਦਿੱਤਾ ਸੀਗਾ, ਮੈਨੂੰ ਇਹ ਬਹੁਤ ਸਹਾਰਾ ਦਿੰਦਾ, ਬਹੁਤ ਹਿੰਮਤ ਕਰਦਾ, ਮੇਰੇ ਵਾਲੇ ਕੰਮ ਮਤਲਬ ਆਪ ਕਰਨ ਦੀ ਕੋਸ਼ਿਸ਼ ਕਰਦਾ ਜੀ।
ਚਲੋ ਵਧੀਆ ਗੱਲ ਆ, ਤੁਹਾਡਾ ਯਾਨੀ ਕਿ ਵੀ ਬੁਢਾਪੇ ਦੇ ਸਹਾਰਾ ਬਣਨ ਦੀ ਕੋਸ਼ਿਸ਼ ਤਾਂ ਕੀਤੀ ਆ।
ਹਾਂਜੀ
ਅੱਜ ਕੱਲ੍ਹ ਦੇਖਦੇ ਹਾਂ ਨੌਜਵਾਨ ਜਿਹੜੇ ਹੈਗੇ ਆ, ਉਹ ਮਾਂ ਪਿਓ ਨੂੰ ਪਛਾਣਦੇ ਵੀ ਨਹੀਂ, ਯਾਨੀ ਕਿ ਸਹੀ ਸਲਾਮਤ ਹੋ ਕੇ ਵੀ ਮਾਂ ਪਿਓ ਦੀ ਸੇਵਾ ਨਹੀਂ ਕਰਦੇ, ਮਾਂ ਪਿਓ ਤੋਂ ਯਾਨੀ ਕਿ ਵੱਖਰੇ ਹੋ ਕੇ ਰਹਿਣ ਲੱਗ ਜਾਂਦੇ ਨੇ।
ਹਾਂਜੀ, ਜਿਵੇਂ ਹਾਂਜੀ, ਨਹੀਂ ਪਛਾਣਦੇ।
ਉਹ ਬਹੁਤ ਵਧੀਆ ਗੱਲ ਆ।
ਹਾਂਜੀ ਹਾਂ, ਵੱਖਰੇ ਹੋ ਕੇ ਰਹਿਣ ਲੱਗ ਜਾਂਦੇ। ਹਾਂਜੀ, ਆਹ ਮਕਾਨ ਬਣਾਇਆ ਜੀ ਜਦੋਂ ਅਸੀਂ, ਇਹਨੇ ਮੇਰੇ ਨਾਲ ਪੂਰਾ ਕੰਮ ਕਰਾਇਆ ਮਕਾਨ ਦੇ, ਮਤਲਬ ਨਾ ਪੈਰ 'ਤੇ ਖੜ੍ਹ ਕੇ ਕੰਮ ਕਰਦਾ ਰਿਹਾ।
ਹਾਂਜੀ।
ਪਾਸੇ ਵੇਖਣ ਵਾਲੇ ਵੀ ਇਹਨੂੰ ਕਹਿੰਦੇ ਹੁੰਦੇ ਵੀ ਯਾਰ ਤੂੰ ਵੀ ਤੇਰੇ ਇੱਕ ਲੱਤ ਆ ਵੀ ਤੂੰ ਡਿੱਗ ਪਏਗਾ।
ਹਾਂਜੀ।
ਇਹ ਕਹਿੰਦਾ ਵੀ ਕੋਈ ਗੱਲ ਨਹੀਂ ਯਾਰ, ਇਹ ਡਿੱਗ ਪੈਂਦਾ ਕੋਈ ਨਹੀਂ, ਪਰਮਾਤਮਾ ਨੇ ਹੁਣ ਆਪਾਂ ਨੂੰ ਜਿੰਨਾ ਚਿਰ ਆਪਾਂ ਸਾਹ ਦਿੱਤੇ ਆਪਾਂ ਕੰਮ ਕਰਨ ਦਾ ਫਰਜ਼ ਬਣਦਾ। ਮੇਰਾ ਡੈਡੀ ਔਖਾ ਹੁੰਦਾ ਇਕੱਲਾ, ਇਹਨੇ ਮੈਨੂੰ ਬਹੁਤ ਸਾਥ ਦਿੱਤਾ ਸਾਰੇ ਕੰਮ ਦੇ ਵਿੱਚ ਹੀ।
ਹਾਂਜੀ।
ਹੁਣ ਵੀ ਜੋ ਵੀ ਕੰਮ ਕਾਰ ਮੈਂ ਕਰਨ ਨੂੰ ਕਰਦਾ ਆਪਦਾ, ਮੈਨੂੰ ਐਂ ਹੁੰਦਾ ਵੀ ਚੱਲ ਬੱਚੇ ਆ ਹਜੇ ਇਹ, ਵੀ ਆਪਾਂ ਜਿੰਨਾ ਕਰ ਸਕਦੇ ਹਾਂ ਆਪਾਂ ਵੀ ਕਰੀਏ।
ਠੀਕ ਹੈ। ਹਾਂਜੀ।
ਇਹ ਮੈਨੂੰ ਫਿਰ ਕੰਮ ਕਰਨ ਤੋਂ ਰੋਕਦਾ ਵੀ ਮੈਨੂੰ ਤੂੰ ਛੱਡ, ਵੀ ਮੈਂ ਆਪ ਹੀ ਕਰੂੰਗਾ, ਹੁਣ ਨਾ ਤੂੰ ਕਰ, ਵੀ ਹੁਣ ਤੂੰ ਤੇਰੇ ਮੈਨੂੰ ਬਹੁਤ ਮਤਲਬ ਸਾਂਭ ਸੰਭਾਲ ਕੀਤੀ ਆ ਹੁਣ ਤੱਕ, ਜਿਹੜਾ ਬਣਦਾ ਸੀ ਤੇਰਾ ਫਰਜ਼ ਨਿਭਾਇਆ, ਵੀ ਹੁਣ ਅਸੀਂ ਤੇਰੀ ਸਾਂਭ ਸੰਭਾਲ ਕਰਾਂਗੇ, ਤੇਰੇ ਨਾਲ ਕੰਮ ਕਾਰ ਸਾਰਾ ਬਹੁਤ ਮਤਲਬ ਮੈਨੂੰ ਇਹ ਮਦਦ ਕਰਦਾ ਮੇਰੇ ਨਾਲ ਕੰਮ ਦੇ ਵਿੱਚ।
ਹਾਂਜੀ। ਠੀਕ ਹੈ। ਹਾਂਜੀ।
ਜਿੱਥੇ ਵੀ ਕਿਤੇ ਜਾਣਾ ਮੇਰੇ ਨਾਲ ਜਾਂਦਾ ਹੈ।
ਚਲੋ ਚੰਗੀ ਗੱਲ ਆ, ਵਧੀਆ ਗੱਲ ਆ ਜੀ।
ਅਤੇ ਇਸੇ ਤਰ੍ਹਾਂ ਹੀ ਮਤਲਬ ਇਹਨੂੰ ਹੁਣ ਪਰਮਾਤਮਾ ਮੈਂ ਨਾ ਤੰਦਰੁਸਤੀ ਦੇਵੇ, ਇਸੇ ਤਰ੍ਹਾਂ ਹੀ ਬੱਚਿਆਂ ਨੂੰ ਸਾਰਿਆਂ ਨੂੰ ਮੱਤ ਦੇਵੇ, ਜਿਵੇਂ ਮੇਰੇ ਬੱਚੇ ਚੰਗੇ ਆ, ਮਤਲਬ ਮੈਨੂੰ ਸਹਾਰਾ ਦਿੰਦੇ ਆ।
ਹਾਂਜੀ।
ਸਾਰੇ ਦੇ ਬੱਚਿਆਂ ਨੂੰ ਇਹੀ ਮੈਂ ਤਾਂ ਕਹਿੰਦਾ ਵੀ ਇਸੇ ਤਰ੍ਹਾਂ ਮਾਂ ਪਿਓ ਨੂੰ ਸਹਾਰਾ ਦੇਣਾ ਚਾਹੀਦਾ।
ਠੀਕ ਹੈ ਜੀ।
ਪਹਿਲਾਂ ਕਿਉਂ ਬਚਪਨ ਦੇ ਵਿੱਚ ਤਾਂ ਬੱਚਿਆਂ ਨੂੰ ਪਾਲਣਾ ਹੀ ਹੁੰਦਾ ਆਪਾਂ, ਉਦੋਂ ਬਾਅਦ ਤਾਂ ਫਿਰ ਮਾਂ ਪਿਓ ਦਾ ਸਹਾਰਾ ਬੱਚੇ ਹੀ ਹੁੰਦੇ ਨਾ।
ਹਾਂਜੀ ਹਾਂਜੀ।
ਹਾਂ, ਬਹੁਤ ਸਹਾਰਾ ਦਿੰਦਾ ਮੈਨੂੰ ਇਹ।
ਜ਼ਰੂਰ ਜੀ।
ਅਤੇ ਤੁਸੀਂ ਹੁਣ ਇਹ
ਤੁਹਾਡੇ ਕਿੰਨੇ ਬੱਚੇ ਕਿੰਨੇ ਆ ਤੁਹਾਡੇ ਜੀ?
ਤਿੰਨ ਮੁੰਡੇ ਆ ਜੀ, ਇੱਕ ਗੁੱਡੀ ਹੈ।
ਇਹ ਸਭ ਤੋਂ ਛੋਟੇ ਜੀ?
ਨਹੀਂ, ਇਹ ਹਾਂ ਸਭ ਤੋਂ ਛੋਟੇ ਜੀ ਇਹ।
ਠੀਕ ਹੈ।
ਹਾਂ, ਇਹ ਮਤਲਬ ਇਹਦੀ ਮੈਰਿਜ ਵੀ ਹੋਈ ਵੀ ਹੈ, ਵੱਡਾ ਵੀ ਵਿਆਹਿਆ ਵਾ, ਆਪਣੀ ਲੜਕੀ ਵਿਆਹੀ ਹੈ, ਇੱਕ ਬੱਚਾ ਰਹਿੰਦਾ ਆਪਣਾ ਵਿਆਹੁਣ ਵਾਲਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੁਣ ਕਰਦੇ ਜੀ ਆਪਾਂ ਵੀਰ ਜੀ ਨਾਲ ਗੱਲਬਾਤ ਕਿ ਪੜ੍ਹਾਈ ਦੌਰਾਨ ਦੇ ਵਿੱਚ ਕਿਹੜੀਆਂ ਕਿਹੜੀਆਂ ਔਕੜਾਂ ਆਈਆਂ, ਕੀ ਕੀ ਕੰਮ ਕਰ ਲੈਂਦੇ ਨੇ। ਹਾਂਜੀ ਵੀਰ ਜੀ, ਤੁਸੀਂ ਪਹਿਲਾਂ ਦੱਸੋ ਜੀ, ਆਪਣੇ ਪੜ੍ਹਦੇ ਸੀਗੇ ਸਟਾਰਟਿੰਗ ਦੇ ਵਿੱਚ ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਸਭ ਤੋਂ ਪਹਿਲਾਂ ਤਾਂ ਮੈਨੂੰ ਸਕੂਲ ਦੇ ਵਿੱਚ ਮੰਨ ਲਓ ਜਿਵੇਂ ਕਲਾਸ ਦੂਰ ਹੁੰਦੀ ਸੀ ਅਤੇ ਉਹਦੇ ਵਿੱਚ ਮੈਨੂੰ ਇੱਦਾਂ ਲੱਗਦਾ ਸੀਗਾ ਵੀ ਮੈਂ ਕਿਵੇਂ ਜਾਊਂ ਇੰਨੀ ਦੂਰ ਚੱਲ ਕੇ।
ਹਾਂਜੀ।
ਪਰ ਮੈਨੂੰ ਫਿਰ ਵੀ ਕੰਪਿਊਟਰ ਲੈਬ ਦਾ ਪੀਰੀਅਡ ਹੁੰਦਾ ਸੀ ਜਿਹੜਾ, ਉਹ ਸਾਡਾ ਜ਼ਿਆਦਾਤਰ ਕੰਪਿਊਟਰ ਲੈਬ ਦੇ ਵਿੱਚ ਲੱਗਦਾ ਹੁੰਦਾ ਸੀ ਅਤੇ ਮੈਨੂੰ ਉਹਦੇ ਵਿੱਚ ਜਾਣਾ ਪੈਂਦਾ ਸੀ ਬਹੁਤ ਜ਼ਿਆਦਾ ਤੁਰ ਕੇ।
ਠੀਕ ਹੈ। ਠੀਕ ਹੈ ਜੀ।
ਅਤੇ ਕਈ ਵਾਰ ਜਿਵੇਂ ਜਵਾਕ ਖੇਡਣ ਲੱਗ ਜਾਂਦੇ ਸੀਗੇ ਅਤੇ ਖਾਣਾ ਖਾਂਦੇ ਸੀਗੇ ਅਤੇ ਨਾ ਮੈਂ ਖਾਣਾ ਪਵਾ ਕੇ ਆਪ ਖਾਂਦਾ ਸੀਗਾ ਅਤੇ ਚਲੋ ਉਹ ਮੇਰਾ ਇੱਕ ਦੋਸਤ ਸੀਗਾ, ਉਹ ਮੇਰੇ ਲਈ ਪਵਾ ਕੇ ਲਿਆਉਂਦਾ ਕਲਾਸ ਦੇ ਵਿੱਚ ਅਤੇ ਉਸ ਤਰ੍ਹਾਂ ਅਸੀਂ ਰਲ ਮਿਲ ਕੇ ਖਾ ਲੈਂਦੇ ਸੀਗੇ।
ਹਾਂਜੀ। ਅੱਛਾ। ਠੀਕ ਹੈ।
ਅਤੇ ਬੱਚਿਆਂ ਨੂੰ ਖੇਡਦੇ ਵੇਖ ਕੇ ਮੇਰਾ ਵੀ ਖੇਡਣ ਨੂੰ ਦਿਲ ਕਰਦਾ ਸੀ, ਪਰ ਮੈਂ ਸਕੂਲ ਦੇ ਵਿੱਚ ਨਹੀਂ ਖੇਡ ਸਕਦਾ ਸੀਗਾ।
ਠੀਕ ਹੈ। ਹਾਂਜੀ। ਠੀਕ ਹੈ।
ਅਤੇ ਇੱਕ ਵਾਰ ਮੈਂ ਪਾਣੀ ਪੀਣ ਜਾ ਰਿਹਾ ਸੀਗਾ ਅਤੇ ਜਦੋਂ ਪਾਣੀ ਪੀ ਕੇ ਮੈਂ ਰੈਂਪ ਦੇ ਉੱਤੇ ਚੜ੍ਹਿਆ ਅਤੇ ਉੱਥੋਂ ਮੇਰਾ ਪੈਰ ਤਿਲਕ ਗਿਆ ਅਤੇ ਨਾਲ ਦੀ ਨਾਲ ਫਿਰ ਲੱਤ 'ਤੇ ਸੱਟ ਵੱਜੀ ਮੇਰੇ। ਅਤੇ ਫਿਰ ਹਾਂ, ਫਿਰ ਉਸੇ ਲੱਤ 'ਤੇ, ਇਸ ਲੱਤ 'ਤੇ ਮੇਰੇ ਪੰਜ ਛੇ ਵਾਰ ਸੱਟ ਵੱਜੀ ਆ, ਅੱਡੇ 'ਤੇ ਵੱਜੀ ਆ, ਦੋ ਵਾਰ ਸਕੂਲ 'ਚ ਵੱਜੀ ਆ।
ਉਸ ਲੱਤ ਦੀ? ਠੀਕ ਹੈ ਜੀ। ਠੀਕ ਹੈ। ਠੀਕ ਹੈ।
ਅਤੇ ਫਿਰ ਬਾਪੂ ਜੀ ਲੈ ਕੇ ਗਏ, ਫਿਰ ਮੈਂ ਕਿਹਾ ਮੈਂ ਨਹੀਂ ਜਾਣਾ ਸਕੂਲ, ਅਤੇ ਮੈਂ ਕਿਹਾ ਬਹੁਤ ਔਖਾ ਗਾ ਸਕੂਲ ਦੇ ਵਿੱਚ।
ਠੀਕ ਹੈ। ਹਾਂਜੀ।
ਅਤੇ ਅੱਗੇ ਬਸ ਇੱਦਾਂ ਹੀ ਹੌਲੀ ਹੌਲੀ ਸਕੂਲ ਦਾ ਟਾਈਮ ਜਦੋਂ ਮੈਂ 10ਵੀਂ 'ਚ ਹੋ ਗਿਆ ਅਤੇ ਫਿਰ ਮੈਨੂੰ ਡੈਡੀ ਨੇ ਸਾਈਕਲ ਸਿਖਾਇਆ ਸੀ, ਫਿਰ ਮੈਂ ਸਾਈਕਲ 'ਤੇ ਸਕੂਲ ਜਾਣ ਲੱਗ ਗਿਆ ਆਪ।
ਹਾਂਜੀ।
ਅਤੇ ਫਿਰ ਥੋੜ੍ਹਾ ਜਿਹਾ ਹੌਸਲਾ ਵਧਿਆ ਅਤੇ ਫਿਰ 10ਵੀਂ ਦੇ ਪੇਪਰ ਹੋ ਕੇ ਹਟੇ ਸੀ ਜਦੋਂ ਸਾਡੇ ਖਤਮ ਹੋਏ ਆ, ਅਤੇ ਉਦੋਂ ਮੈਂ ਸੋਚਿਆ ਵੀ ਡੈਡੀ ਕਹਿੰਦਾ ਹੁਣ ਤੂੰ ਕੀ ਕਰੇਂਗਾ, ਕੋਈ ਕੰਮ ਕੁੰਮ ਸਿੱਖ ਲਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਅਤੇ ਫਿਰ ਮੈਂ ਸੋਚਿਆ ਵੀ ਦਰਜੀ ਦਾ ਕੰਮ ਸਿੱਖ ਲੈਂਦੇ ਹਾਂ ਨਾਲ ਨਾਲ। ਜਦੋਂ ਹਾਂ, ਅਤੇ ਸਕੂਲੋਂ ਆ ਕੇ ਮੈਂ ਜਾ ਕੇ ਕੰਮ 'ਤੇ ਚਲਿਆ ਜਾਂਦਾ ਸੀਗਾ।
ਉਹਨਾਂ ਕਿ ਬੈਠ ਕੇ ਕਰਨ ਵਾਲਾ ਸੌਖਾ ਕੰਮ ਹੈ ਜੀ। ਹਾਂਜੀ।
ਅਸੀਂ ਸਕੂਲੋਂ 3 ਵਜੇ ਛੁੱਟੀ ਹੁੰਦੀ ਕੇਰਾਂ 3:20 'ਤੇ, ਉਦੋਂ ਬਾਅਦ ਕੰਮ 'ਤੇ, ਅਤੇ ਫਿਰ ਰਾਤ ਨੂੰ 8-9 ਵਜੇ ਘਰੇ ਆਉਣਾ।
ਠੀਕ ਹੈ। ਹਾਂਜੀ।
ਅਤੇ ਇਸੇ ਤਰ੍ਹਾਂ ਮੈਂ ਕੰਮ 'ਤੇ ਪੂਰੇ 3.5 ਸਾਲ ਲਾਏ ਆ, ਅਤੇ ਡੇਢ ਸਾਲ ਕਿਸੇ ਕੋਲੇ ਅਤੇ ਡੇਢ ਸਾਲ ਹੋਰ ਕੋਲੇ।
ਠੀਕ ਹੈ। ਠੀਕ ਹੈ।
ਅਤੇ ਇਸੇ ਤਰ੍ਹਾਂ ਮੈਂ ਆਪਦਾ ਕੰਮ ਸਿੱਖਿਆ ਗਾ। ਰਾਤ ਨੂੰ ਸਾਰੀ ਸਾਰੀ ਰਾਤ ਕੰਮ ਕਰੀ ਜਾਂਦੇ ਰਹਿੰਦੇ ਸੀ ਦੀਵਾਲੀ ਦੇ ਦਿਨਾਂ ਵਿੱਚ, ਇੱਦਾਂ ਨਹੀਂ ਸੋਚਿਆ ਸੀਗਾ।
ਠੀਕ ਹੈ।
ਅਤੇ ਫਿਰ ਹੌਲੀ ਹੌਲੀ ਸਿੱਖ ਕੇ ਕੰਮ ਆਪਦਾ ਮੈਂ ਆਪਦੀ ਦੁਕਾਨ ਕੀਤੀ, ਆਪਦੇ ਪੈਰਾਂ 'ਤੇ ਸਟੈਂਡ ਹੋਇਆ ਅਤੇ ਮੇਰਾ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਕੰਮ ਚੱਲਿਆ ਅਤੇ ਲੋਕਾਂ ਨੇ ਬਹੁਤ ਸਹਾਰਾ ਦਿੱਤਾ, ਜੋ ਮੇਰੇ ਕੋਲ ਕੱਪੜੇ ਬਣਾਉਂਦੇ ਆ ਅਤੇ ਵੱਧ ਤੋਂ ਵੱਧ ਮੈਨੂੰ ਸਹਾਰਾ ਦਿੰਦੇ ਨੇ ਅਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਠੀਕ ਹੈ। ਚਲੋ ਵਧੀਆ ਗੱਲ ਆ। ਠੀਕ ਹੈ। ਠੀਕ ਹੈ ਜੀ। ਜਿਹੜੀ ਅੱਜ ਦੀ ਨੌਜਵਾਨੀ ਆਪਣੀ ਨਸ਼ੇ ਦੇ ਵਿੱਚ ਵੜ ਚੁੱਕੀ ਆ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀਰੇ?
ਮੈਂ ਵੀਰੇ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਗਾ ਅਤੇ ਵੀ ਚਿੱਟੇ ਦੀ ਖਾਤਰ ਦਿਨ ਰਾਤ ਆਪਦੇ ਘਰੋਂ ਬਾਹਰ ਫਿਰਦੇ ਰਹਿੰਦੇ ਆ, ਚਿੱਟਾ ਲਾ ਕੇ ਸੂਆਂ ਲੱਗੀਆਂ ਰਹਿ ਜਾਂਦੀਆਂ ਅਤੇ ਉੱਥੇ ਮਰ ਜਾਂਦੇ ਆ, ਅਤੇ ਆਪਣੇ ਮਾਂ ਪਿਓ ਦਾ ਕੋਈ ਵੀ ਉਹ ਸਹਾਰਾ ਨਹੀਂ ਬਣਦੇ, ਸਗੋਂ ਦੀ ਉਹਨਾਂ ਨੂੰ ਕੁੱਟਦੇ ਰਹਿੰਦੇ ਆ ਅਤੇ ਉਹਨਾਂ ਦਾ ਕੋਈ ਫਾਇਦਾ ਨਹੀਂ ਇਹ ਚੀਜ਼ ਦਾ।
ਹਾਂਜੀ। ਹਾਂਜੀ।
ਆਪਣੇ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਆ ਇਹ ਨਸ਼ੇ ਪੱਤੇ 'ਚੋਂ ਨਿਕਲ ਕੇ, ਕਿਉਂਕਿ ਅਖੀਰ ਨੂੰ ਇਹ ਛੱਡਣਾ ਹੀ ਪੈਣਾ, ਜਾਂ ਤਾਂ ਮਰ ਕੇ ਛੱਡ ਦਿੰਦਾ ਬੰਦਾ ਜਾਂ ਆਪਣੇ ਆਪ ਛੱਡ ਦੇ ਤਾਂ ਬਾਹਲੀ ਵਧੀਆ ਗੱਲ ਆ।
ਹਾਂਜੀ। ਐਂਡ 'ਤੇ ਤਾਂ ਮੌਤ ਹੀ ਹੈ ਇਹਨਾਂ ਚਾਹੀਦੀ, ਯਾਨੀ ਕਿ ਵੀ ਜਿਹੜੇ ਵੀ ਕੰਮ ਬੁਰਾ ਕੰਮ ਆ ਉਹਦਾ ਅੰਤ ਨੂੰ ਐਂਡ ਹੈਗਾ ਹੀ ਹੈਗਾ।
ਹਾਂ, ਐਂਡ ਤਾਂ ਹੋਣਾ ਹੀ ਹੈ ਜੀ ਉਹਦਾ। ਅਤੇ ਇਹੀ ਮੈਸੇਜ ਆ ਮੇਰਾ ਵੀ ਇਹ ਚੀਜ਼ਾਂ ਤੋਂ ਬਚੋ, ਆਪਣੇ ਮਾਂ ਪਿਓ ਦੀ ਸੇਵਾ ਕਰੋ। ਇੱਕ ਵਾਰ ਆਪਦੇ ਮਾਂ ਪਿਓ ਦੀ ਸੇਵਾ ਕਰਕੇ ਵੇਖੋ, ਫਿਰ ਪਤਾ ਲੱਗਦਾ ਵੀ ਘਰ ਦੇ ਵਿੱਚ ਇਕੱਠੇ ਰਹਿਣ ਨਾਲ ਕਿੰਨਾ ਸਕੂਨ ਮਿਲਦਾ ਹੈਗਾ।
ਠੀਕ ਹੈ ਜੀ। ਹਾਂਜੀ, ਆਪਾਂ ਕਰਾਂਗੇ ਮਾਤਾ ਜੀ ਨਾਲ ਗੱਲਬਾਤ ਕਿ ਜਦੋਂ ਇਹਨੇ ਦੀ ਲੱਤ ਕੱਟੀ ਗਈ ਸੀਗੀ ਉਸ ਟਾਈਮ ਕਿਹੜੀਆਂ ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਇਹਨਾਂ ਨੂੰ। ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਬਹੁਤ ਔਕੜਾਂ ਦਾ ਸਾਹਮਣਾ ਕਰਨਾ ਪਿਆ ਪੁੱਤ ਸਾਨੂੰ।
ਹਾਂਜੀ।
ਇਹਦੇ ਪਿੱਛੇ ਅਸੀਂ ਬਹੁਤ ਦੁੱਖ ਦੇਖੇ।
ਠੀਕ ਹੈ ਜੀ।
ਮਹੀਨਾ ਹਸਪਤਾਲ 'ਚ ਰਹੇ ਅਸੀਂ, ਠੀਕ ਹੈ ਨਾ।
ਹਾਂਜੀ।
ਘਰੇ ਕੰਮ ਕਰਨ ਵਾਲਾ ਕੋਈ ਕੰਮ ਨਹੀਂ ਸੀ, ਤਿੰਨ ਬੱਚੇ ਮੇਰੇ ਹੋਰ ਸੀ, ਕੋਈ ਸਾਂਭਣ ਵਾਲਾ ਹੈ ਨਹੀਂ ਸੀ, ਠੀਕ ਹੈ ਨਾ।
ਹਾਂਜੀ।
ਅਤੇ ਬਾਕੀ ਕੋਈ ਸਹਾਰਾ ਨਹੀਂ ਸੀ ਸਾਨੂੰ ਕਿਸੇ ਦਾ, ਪੈਸੇ ਟਕੇ ਦਾ ਵੀ ਕੋਈ ਸਾਨੂੰ ਰਿਸ਼ਤੇਦਾਰ ਕੋਈ ਸਹਾਰਾ ਦਿੰਦਾ।
ਠੀਕ ਹੈ। ਹਾਂਜੀ।
ਅਸੀਂ ਉਸ ਟਾਈਮ 'ਤੇ ਆਪਦੀ ਜ਼ਮੀਨ ਵੇਚ ਕੇ ਇਹਦਾ ਅਸੀਂ ਇਲਾਜ ਕਰਾਇਆ ਸੀਗਾ, ਕਿਉਂਕਿ ਇਹਨਾਂ ਦਾ ਡੈਡੀ ਦਾ ਵੀ ਬਲੱਡ ਵੱਧਦਾ ਗਾ, ਉਹ ਵੀ ਬਿਮਾਰ ਰਹਿੰਦੇ ਆ।
ਠੀਕ ਹੈ ਜੀ। ਠੀਕ ਹੈ।
ਇਹਦੀ ਲੱਤ ਕੱਟੀ ਗਈ, ਇਹਦੀ ਲੱਤ ਕੱਟਣ ਨਾਲ ਅਸੀਂ ਬਹੁਤ ਜ਼ਿਆਦਾ ਔਖੇ ਹੋ ਗਏ।
ਹਾਂਜੀ।
ਕੋਈ ਸਹਾਰਾ ਨਹੀਂ ਸੀ, ਕੋਈ ਕਮਾਈ ਦਾ ਸਾਧਨ ਨਹੀਂ ਸੀਗਾ ਵੀ ਅਸੀਂ ਮਹੀਨਾ ਹਸਪਤਾਲ 'ਚ ਰੱਖਿਆ ਇਹਨੂੰ, ਫਿਰ ਇੱਕ ਮਹੀਨਾ ਨੂੰ ਪ੍ਰਾਈਵੇਟ ਰੱਖਿਆ ਅਤੇ ਅਸੀਂ ਬਹੁਤ ਔਖਾ ਦੇਖਿਆ ਇਹਦੀ ਖਾਤਰ।
ਉਸ ਟਾਈਮ ਦੇ ਵਿੱਚ ਫਿਰ ਕਮਾਈ ਦਾ ਸਾਧਨ ਵੀ ਰੁਜ਼ਗਾਰ ਘਰ ਦਾ। ਹਾਂਜੀ। ਠੀਕ ਹੈ।
ਕਦੇ ਮੈਂ ਘਰੇ ਆਉਣਾ, ਕਦੇ ਮੈਂ ਹਸਪਤਾਲ 'ਚ ਜਾਣਾ, ਬਹੁਤ ਦੁੱਖ ਵੇਖੇ।
ਹਾਂਜੀ।
ਮੁੜ ਕੇ ਬਾਅਦ 'ਚ ਵੀ ਇਹਨੂੰ ਅਸੀਂ ਇੱਥੇ ਆਏ, ਜਦੋਂ ਛੁੱਟੀ ਮਿਲ ਗਈ ਹਸਪਤਾਲ 'ਚੋਂ, ਫਿਰ ਵੀ ਇਹਨੂੰ ਬਹੁਤ ਔਖਾ ਅਸੀਂ ਇਹਨੂੰ ਸਾਂਭਿਆ।
ਬਾਹਲੇ ਦੁੱਖ ਦੇਖੇ। ਸਕੂਲ ਭੇਜਣਾ ਇਹਨੂੰ ਤਾਂ ਅਸੀਂ ਨਾਲੇ ਅਸੀਂ ਰੋਣਾ, ਨਾਲੇ ਅਸੀਂ ਇਹਨੂੰ ਭੇਜਣਾ। ਇਹਨੇ ਜਾਣਾ, ਉਹਨਾਂ ਨੇ ਕਹਿਣਾ ਵੀ ਮੰਮੀ ਮੈਥੋਂ ਬੈਠ ਨਹੀਂ ਹੁੰਦਾ, ਮੈਥੋਂ ਤੁਰਿਆ ਨਹੀਂ ਜਾਂਦਾ।
ਹਾਂਜੀ।
ਅਸੀਂ ਫਿਰ ਵੀ ਕਹਿਣਾ ਕੋਈ ਨਹੀਂ ਪੁੱਤ, ਤੇਰੀ ਜ਼ਿੰਦਗੀ ਦਾ ਸਵਾਲ, ਆਪਦੀ ਜ਼ਿੰਦਗੀ ਬਣਾ ਲਾ ਤੂੰ।
ਹਾਂਜੀ ਹਾਂਜੀ।
ਚੱਲ ਇਹਨੇ ਪੜ੍ਹਿਆ ਵਿਚਾਰੇ ਨੇ ਬਹੁਤ ਮੁਸੀਬਤਾਂ ਦੇਖ ਕੇ, ਅਤੇ ਸਾਡਾ ਬਹੁਤ ਸਹਾਰਾ ਇਹ, ਬਹੁਤ ਸਾਨੂੰ ਸਾਥ ਦਿੰਦਾ। ਅਸੀਂ ਤਾਂ ਇਹ ਕਹਿੰਦੇ ਪਰਮਾਤਮਾ ਇਹੋ ਜਿਹੇ ਪੁੱਤ ਹਰ ਇੱਕ ਨੂੰ ਦੇਵੇ ਸੱਚੇ ਪਾਤਸ਼ਾਹ, ਜਿਵੇਂ ਸਾਡੇ ਬੱਚੇ ਸਿਆਣੇ ਆ, ਸਾਡੇ ਕਹਿਣੇ 'ਚ ਚੱਲਦੇ ਆ।
ਹਾਂਜੀ।
ਚਲੋ ਦੁੱਖ ਮੁਸੀਬਤਾਂ ਤਾਂ ਪਰਮਾਤਮਾ ਦੀਆਂ ਪਾਈਆਂ ਵੀਆਂ ਅਤੇ ਬੰਦਿਆਂ ਨੂੰ ਕੱਢਣੀਆਂ ਹੀ ਪੈਂਦੀਆਂ, ਜੋ ਪਰਮਾਤਮਾ ਪਾ ਦਿੰਦਾ।
ਹਾਂਜੀ ਹਾਂਜੀ। ਜੀ ਜੀ। ਹਾਂਜੀ।
ਅਤੇ ਅਸੀਂ ਤਾਂ ਐਂ ਕਹਿੰਦੇ ਹਾਂ ਬਸ ਵੀ ਜਿਵੇਂ ਸਾਨੂੰ ਔਲਾਦ ਜਿਹੀ ਸਾਨੂੰ ਦਿੱਤੀ ਹੈ ਪਰਮਾਤਮਾ ਨੇ, ਹਰ ਇੱਕ ਨੂੰ ਦੇਵੇ ਸੱਚੇ ਪਾਤਸ਼ਾਹ। ਇਹਦੇ ਪਿੱਛੇ ਦੁੱਖ ਅਸੀਂ ਬਾਹਲੇ ਵੇਖੇ ਆ ਅਤੇ ਹੁਣ ਵੀ ਅਸੀਂ ਪੁੱਤ ਵੇਖੀ ਜਾਂਦੇ ਹਾਂ।
ਹਾਂਜੀ।
ਜਦੋਂ ਇਹਦੇ ਦੋਸਤ ਮਿੱਤਰ ਜਾਂਦੇ ਆ ਕਿਉਂਕਿ ਘੁੰਮਣ ਫਿਰਨ, ਅਤੇ ਇਹ ਫਿਰ ਵੇਖਦਾ ਫੋਟੋਆਂ, ਆਖ ਦਿੰਦਾ ਮੰਮੀ ਆਹ ਘੁੰਮਣ ਗਏ ਵੇ ਆ ਫਲਾਨੇ ਥਾਂ, ਬਠਿੰਡੇ ਗਏ ਵੇ ਆ ਜਾਂ ਕਿਤੇ ਵੀ ਗਏ ਵੇ ਆ।
ਹਾਂਜੀ। ਹਾਂਜੀ।
ਅਤੇ ਕਹਿੰਦਾ ਮੈਂ ਫੋਟੋਆਂ ਪਾਈਆਂ ਵਾ ਉਹਨਾਂ ਦੀਆਂ। ਫਿਰ ਪੁੱਤ ਅਸੀਂ ਇਹਨੂੰ ਤਾਂ ਇਹਦਾ ਤਾਂ ਮਨ ਕਰੜਾ ਕਰਦੇ ਹਾਂ, ਸਾਨੂੰ ਅਸੀਂ ਆਪਦੇ ਅੰਦਰੋਂ ਅੰਦਰ ਹੀ ਰੋਂਦੇ ਹਾਂ ਵੀ ਅੱਜ ਸਾਡਾ ਪੁੱਤ, ਹਾਂ ਵੀ ਜੇ ਅੱਜ ਇਹਦੀ ਲੱਤ ਸਹੀ ਹੁੰਦੀ ਹੈ ਸਾਡਾ ਪੁੱਤ ਵੀ ਗਿਆ ਹੁੰਦਾ, ਅੱਜ ਇਹ ਵੀ ਘੁੰਮਦਾ ਫਿਰਦਾ।
ਯਾਨੀ ਕਿ ਜੇ ਲੱਤ ਸਹੀ ਹੁੰਦੀ ਤਾਂ ਅੱਜ ਸਾਡਾ ਪੁੱਤ ਵੀ ਬਾਹਰ ਘੁੰਮਣ ਜਾਂਦਾ। ਹਾਂਜੀ।
ਕੋਈ ਪ੍ਰੋਗਰਾਮ ਹੋਵੇ ਇੱਥੇ, ਨਗਰ ਕੀਰਤਨ ਹੋਵੇ ਪਿੰਡ 'ਚ, ਕਦੇ ਵਿਚਾਰਾ ਇੱਕ ਦਿਨ ਨਹੀਂ ਗਿਆ ਇਹ ਮਗਰ।
ਹਾਂਜੀ।
ਕਦੇ ਦੂਰੋਂ ਮੱਥਾ ਟੇਕ ਦਿੰਦਾ, ਬਸ ਆਖ ਦਿੰਦਾ ਮਾਂ ਵੀ ਮੇਰਾ ਚਿੱਤ ਲੋਚਦਾ ਹੀ ਰਹਿ ਜਾਂਦਾ ਵੀ ਮੈਂ ਵੀ ਗੁਰੂ ਘਰ ਦੇ ਦਰਸ਼ਨ ਪਾਵਾਂ, ਵੀ ਮੈਂ ਜਾਵਾਂ।
ਹਾਂਜੀ।
ਬਸ ਕਿਉਂਕਿ ਹੁਣ ਵੈਸੇ ਇੰਨਾ ਵੀ ਇਹਨੂੰ ਸਹਾਰਾ ਹੋ ਗਿਆ ਖਰੌੜੀਆਂ ਦਾ, ਇਹਨਾਂ ਦੇ ਨਾਲ ਤੁਰਦਾ ਫਿਰਦਾ, ਜਿੱਥੇ ਜਾਣਾ ਇਹਨਾਂ ਦੇ ਨਾਲ ਜਾਂਦਾ ਗਾ।
ਹਾਂਜੀ। ਠੀਕ ਹੈ ਜੀ।
ਬਾਕੀ ਸਿਰਫ ਬਸ ਸਕੂਟਰੀ ਹੈਗੀ ਆ, ਵਿਚਾਰਾ ਉਹਦੇ ਨਾਲ ਜਾ ਵੜਦਾ, ਬਸ ਆਪਦਾ ਕੰਮ ਕਰਦਾ, ਸਾਨੂੰ ਹੌਸਲਾ ਦਿੰਦਾ ਵੀ ਕੋਈ ਨਹੀਂ ਮਾਤਾ, ਮੈਂ ਤੁਹਾਨੂੰ ਭੁੱਖੇ ਨਹੀਂ ਮਰਨ ਦਿੰਦਾ ਜਿੰਨਾ ਚਿਰ ਮੈਂ ਹੈਗਾ।
ਚਲੋ ਬਹੁਤ ਵੱਡੀ ਗੱਲ ਹੈ ਵੀ ਅੱਜ ਕੱਲ੍ਹ ਦੇ ਯਾਨੀ ਕਿ ਨੌਜਵਾਨ ਇੰਨਾ ਨਹੀਂ ਕਰਦੇ ਹੈ ਨਾ।
ਹਾਂ, ਬਹੁਤ ਵੱਡੀ ਗੱਲ ਆ ਸਾਡੇ ਸਾਡੇ ਵਾਸਤੇ ਤਾਂ। ਹਾਂ, ਬਹੁਤ ਵੱਡੀ ਗੱਲ ਆ। ਬਾਕੀ ਸਿਰੇ ਸਾਡੀ ਨੂੰਹ ਆ, ਬਹੁਤ ਚੰਗੀ ਆ ਵੀਰੇ, ਬਹੁਤ ਜ਼ਿਆਦਾ ਚੰਗੀ ਆ।
ਠੀਕ ਹੈ ਜੀ।
ਇਹਨੂੰ ਬੈਠੇ ਨੂੰ ਪਾਣੀ ਧਾਣੀ, ਰੋਟੀ ਟੋਕਾ ਸਾਰਾ ਕੁਛ ਫੜਾਉਂਦੀ ਆ, ਵਧੀਆ ਸਾਥ ਦਿੰਦੀ ਆ ਇਹਦਾ। ਅਤੇ ਅਸੀਂ ਤਾਂ ਕਹਿੰਦੇ ਨੂੰਹ ਵੀ ਜਿਹੋ ਜਿਹੀ ਸਾਡੀ ਆਈ ਆ ਦੋਨੇ ਨੂੰਹਾਂ, ਅਤੇ ਪਰਮਾਤਮਾ ਹਰ ਇੱਕ ਨੂੰ ਦੇਵੇ ਸੱਚੇ ਪਾਤਸ਼ਾਹ, ਬਹੁਤ ਚੰਗੇ ਆ ਸਾਰੇ।
ਚਲੋ ਵਧੀਆ ਗੱਲ ਹੈ ਜੀ। ਇੱਕ ਮਾਤਾ ਜੀ, ਇਹਨਾਂ ਦਾ ਇੱਕ ਲੱਤ ਇਹਨਾਂ ਨੇ ਕੱਟੀ ਗਈ ਸੀਗੀ, ਮੈਂ ਵੇਖਿਆ ਸੀ ਵੀਰ ਦੇ ਇੱਕ ਦੂਸਰਾ ਪੈਰ ਵੀ ਉਹ ਵੀ ਅੱਧਾ ਕੱਟੇ ਹੋਇਆ ਇਹਨਾਂ ਦਾ, ਉਹਦਾ ਕੀ ਕਾਰਨ ਹੈ ਜੀ?
ਹਾਂ, ਉਹ ਤਾਂ ਐਂ ਕੰਮ ਆ ਪੁੱਤ, ਉਹ ਨਾ ਦੀਵਾਲੀ ਵੇਲੇ ਸਫਾਈਆਂ ਕਰਦੇ ਹੁੰਦੇ ਆਪਾਂ, ਅਤੇ ਮੈਂ ਤਾਂ ਅੰਦਰ ਸਫਾਈ ਕਰੀ ਜਾਂਦੀ ਸੀ, ਮੈਂ ਕੱਪੜੇ ਕੁੱਪੜੇ ਪੁਰਾਣੇ ਕੱਢ ਕੇ ਸਾਰੇ ਅਤੇ ਅੱਗ ਲਾਉਣ ਵਾਸਤੇ ਅਤੇ ਬਾਹਰ ਸਿੱਟੇ ਹੋਏ ਸੀਗੇ, ਅਤੇ ਉਹਨਾਂ ਨੂੰ ਜਾ ਕੇ ਮੈਂ ਅੱਗ ਲਾਈ।
ਹਾਂਜੀ। ਠੀਕ ਹੈ।
ਅੱਗ ਲਾ ਕੇ ਅਤੇ ਮੈਂ ਵਾਪਸ ਹੀ ਫੇਰ ਕਮਰੇ 'ਚ ਵੜ ਗਈ ਸਫਾਈ ਕਰਨ। ਅਤੇ ਬੱਚੇ ਸੀਗੇ ਉਹ ਤੋਂ ਵੱਡੇ ਤਿੰਨ, ਅਤੇ ਦੂਜੇ ਸਾਡੇ ਇਹਨਾਂ ਦੇ ਤਾਏ ਦਾ ਦੋ ਬੱਚੇ ਸੀਗੇ, ਅਤੇ ਖੇਡਦੇ ਖੇਡਦੇ ਉਧਰ ਅੱਗ ਬੰਨੀ ਜਾ ਵੜੇ ਪੁੱਤ, ਅਤੇ ਉਹ ਡੱਕੇ ਨਾਲ ਚੱਕ ਕੇ ਅੱਗ ਨਾ ਮੁੰਡੇ ਨੇ, ਵੱਡੇ ਭਰਾ ਨੇ ਇਹਦੇ ਨੇ, ਅਤੇ ਉੱਤੇ ਡਿੱਗ ਪਈ ਇਹਦੇ ਪੈਰ ਦੇ।
ਠੀਕ ਹੈ। ਠੀਕ ਹੈ। ਠੀਕ ਹੈ।
ਜੋ ਡਿੱਗ ਪਈ ਮੁੜ ਕੇ ਰੌਲਾ ਪਾਉਣ ਲੱਗ ਗਏ, ਮੰਮੀ ਇਹਦੇ ਪੈਰ ਨੂੰ ਅੱਗ ਲੱਗ ਗਈ, ਇਹਦੇ ਪੈਰ ਨੂੰ ਅੱਗ ਲੱਗ ਗਈ।
ਠੀਕ ਹੈ।
ਪਹਿਲਾਂ ਪੁੱਤ ਪੈਰ ਮੱਚ ਗਿਆ ਇਹਦਾ।
ਠੀਕ ਹੈ।
ਪੈਰ ਮੱਚੇ ਤੋਂ ਮਗਰੋਂ 6 ਮਹੀਨੇ ਅਸੀਂ ਵਕਤ ਦੇ ਕੱਟੇ। ਉਦੋਂ ਵਕਤ ਕੱਟਿਆ ਅਸੀਂ, ਡਾਕਟਰ ਦੇ ਲਿਜਾਂਦਾ ਰਿਹਾ ਇਹਦਾ ਡੈਡੀ ਵਿਚਾਰਾ।
ਠੀਕ ਹੈ।
ਰਜਾਈ 'ਚ ਸਾਰੀ ਰਾਤ ਇਹਨੂੰ ਐਂ ਚੱਕ ਕੇ ਰਜਾਈ ਤਾਂ ਰੱਖਣੀ ਇਹਦੀ, ਅਸੀਂ ਸੌਂਦੇ ਨਹੀਂ ਸੀ ਦੋਨੇ ਜੀ ਜਮਾਂ ਵੀ।
ਤੇ ਇਹਦੇ ਪੈਰ ਦੀ ਸੰਭਾਲ ਕਰਨੀ ਇਹਦੇ ਦੀ। ਉਦੋਂ ਉਹਦਾ ਪੈਰ ਠੀਕ ਕਰਾਇਆ ਤੇ ਬਸ ਤੁਰਨ ਹੀ ਲੱਗਾ ਸੀ ਇਹ ਮਾੜਾ ਮੋਟਾ, ਤੇ ਜਦੋਂ ਇਹਦੀ ਲੱਤ ਕੱਟੀ ਗਈ ਬੱਸ ਥੱਲੇ ਆ ਕੇ।
ਠੀਕ ਹੈ। ਠੀਕ ਹੈ।
ਵੀ ਇਹਨੂੰ ਤਾਂ ਬਹੁਤ ਔਖਾ ਹੀ ਔਖਾ ਵੇਖਿਆ। ਜਦੋਂ ਇਹਦੇ ਸੱਟ ਵੱਜਦੀ ਪੁੱਤ ਡਿੱਗ ਕੇ, ਇਹਦੇ ਆਹ ਗੋਡੇ ਦੀ ਚੱਪਣੀ ਤੇ ਸੱਟ ਵੱਜਦੀ ਆ।
ਠੀਕ ਹੈ ਜੀ।
ਡਿੱਗ ਪੈਂਦਾ ਇਹ ਬਸ, ਡਿੱਗ ਕੇ ਫਿਰ ਉਸੇ ਲੱਤ ਤੇ ਫੇਰ ਸੱਟ ਵੱਜਦੀ। ਅਸੀਂ ਐਂ ਕਹਿੰਦੇ ਪਰਮਾਤਮਾ ਹਜੇ ਕਿੰਨੀਆਂ ਕੁ ਔਖਾਂ ਦੇਖਣੀਆਂ, ਇਹਦੇ ਕਰਮਾਂ 'ਚ ਕਿੰਨਾ ਕੁ ਕੁਛ ਲਿਖਿਆ ਵਾ। ਤੇ
ਇਹ ਵੇਖਦੇ ਆ ਜਿਵੇਂ ਹੁਣ ਅੱਜ ਕੱਲ੍ਹ, ਹੁਣ ਤਾਂ ਵੈਸੇ ਵੀਰਾ ਬਹੁਤ ਵਧੀਆ ਆਪਦਾ ਮਿਹਨਤ ਵੀ ਕਰਦਾ, ਹੁਣ ਤਾਂ ਵਧੀਆ ਸਾਰਾ ਕੁਛ।
ਮੈਂ ਹੁਣ ਤਾਂ ਵਧੀਆ ਪੁੱਤ, ਚੱਲ ਚੱਲ ਜੋ ਵੀ ਆ ਕਸੂਰ ਸਿਉਂਦਾ ਚੱਲ ਜਾਂ ਹਨਾ, ਵੀ ਚੱਲ ਆਪਦੀ ਰੋਟੀ ਦਾ ਟਾਈਮ ਪਾਸ ਵਧੀਆ ਕਰੀ ਜਾਂਦਾ ਗਾ।
ਹਾਂਜੀ। ਹਾਂਜੀ।
ਜ਼ਮੀਨ ਵੀ ਸਾਡੀ ਵਿਕ ਗਈ ਸੀ ਜਦੋਂ ਇਹਦੀ ਲੱਤ ਕੱਟੀ ਗਈ ਸੀਗੀ।
ਠੀਕ ਹੈ।
ਕੋਈ ਇੰਨਾ ਤਮਾਨ ਨਹੀਂ ਸੀ, ਕੰਮ ਕਰਨ ਵਾਲਾ ਕੋਈ ਹੈ ਨਹੀਂ ਸੀਗਾ ਜ਼ਿਆਦਾ।
ਠੀਕ ਹੈ ਜੀ। ਠੀਕ ਹੈ।
ਤੇ ਉਦੋਂ ਬਸ ਇਲਾਜ ਕਰਾਉਣ ਵਾਸਤੇ ਤੁਹਾਨੂੰ ਪਤਾ ਹੀ ਉਦੋਂ ਇੱਦੋਂ 20 ਸਾਲ ਪਹਿਲਾਂ ਦੀ ਗੱਲ ਆ, ਵੀ ਉਦੋਂ ਕਿੰਨੇ ਕੁ ਪੈਸੇ ਆਪਣੇ ਕੋਲੇ ਹੁੰਦੇ ਸੀ ਘਰਾਂ 'ਚ।
ਹਾਂਜੀ ਹਾਂਜੀ। ਜੀ ਜੀ।
ਤੇ ਉਦੋਂ ਜ਼ਮੀਨ ਵੀ ਸਾਡੀ ਵਿਕ ਗਈ ਸੀਗੀ, ਇਹਦੇ ਕਰਕੇ ਪੈਸੇ ਲਾਏ ਜਦੋਂ ਅਸੀਂ, ਤੇ ਉਹਨਾਂ ਨੇ ਸਾਨੂੰ ਕੋਈ ਦਿੱਤਾ ਹੀ ਨਹੀਂ ਸੀ ਕੁਛ, ਜਿਨ੍ਹਾਂ ਦੀ ਬੱਸ ਸੀਗੀ ਪੁੱਤ। ਠੀਕ ਹੈ ਨਾ?
ਅੱਛਾ, ਬੱਸ ਵਾਲਿਆਂ ਨੇ ਕੁਛ ਵੀ ਨਹੀਂ ਹੈਲਪ ਕੀਤੀ ਤੁਹਾਡੀ?
ਹਾਂ, ਬੱਸ ਵਾਲੇ ਨੇ 20,000 ਨਾਲ ਪੁੱਤ ਕਿਹੜਾ ਇਹਦੀ ਉਮਰ ਲੰਘਣੀ ਸੀਗੀ।
ਸਹੀ ਹੈ ਜੀ।
20,000 ਰੁਪਈਏ ਨਾਲ, ਕਿਉਂਕਿ ਹਸਪਤਾਲ 'ਚ ਵੀ ਅਸੀਂ ਇੰਨਾ ਪੈਸਾ ਲਾਇਆ ਇਹਦੇ 'ਤੇ।
ਹਾਂ, ਉਸ ਤੋਂ ਜ਼ਿਆਦਾ ਤਾਂ ਇਲਾਜ 'ਤੇ ਪੈਸੇ ਲੱਗ ਜਾਂਦੇ ਆਪਣੇ।
ਹਾਂ, ਉਦੋਂ ਜ਼ਿਆਦਾ ਤਾਂ ਇਲਾਜ 'ਤੇ ਹੀ ਲੱਗ ਜਾਂਦੇ ਆ। ਫਿਰ ਪ੍ਰਾਈਵੇਟ ਰੱਖਿਆ ਸੀ ਹਸਪਤਾਲ 'ਚ, ਅਤੇ ਬਹੁਤ ਜ਼ਿਆਦਾ ਇਹਦੀ ਸਾਨੂੰ ਸੰਭਾਲ ਕਰਨੀ ਪਈ ਆ।
ਠੀਕ ਹੈ।
ਚੱਲ ਓਨਾ ਸਾਨੂੰ ਪੁੱਤ ਇਹ ਸੁੱਖ ਦਿੰਦਾ ਹੁਣ। ਚੱਲ ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਤੰਦਰੁਸਤੀ ਰੱਖੇ ਇਹਨਾਂ ਨੂੰ, ਲੰਮੀ ਉਮਰ ਕਰੇ ਸੱਚੇ ਪਾਤਸ਼ਾਹ ਇਹਨਾਂ ਦੀ। ਠੀਕ ਹੈ ਨਾ? ਵੀ ਜਿਹੋ ਜਿਹੇ ਸਾਡੇ ਬੱਚੇ ਆ ਕੁੱਲ ਦੇ ਹੀ ਹੋਣ।
ਯੂਥ ਨੂੰ ਵੀਰੇ ਅੱਜ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਬਈ, ਜਿਵੇਂ ਮੈਂ ਸਾਂਭ ਸੰਭਾਲ ਕਰਦਾ, ਮੇਰੇ ਵੀ ਇੱਕ ਲੱਤ ਹੈ ਨਹੀਂ ਗੀ, ਅਤੇ ਜਿਨ੍ਹਾਂ ਦੇ ਦੋ ਦੋ ਹੁੰਦੀਆਂ ਅਤੇ ਉਹ ਕੁਛ ਵੀ ਨਹੀਂ ਕਰਦੇ, ਉਹਨਾਂ ਨੂੰ ਚਾਹੀਦਾ ਗਾ ਵੀ ਮਾਂ ਪਿਓ ਦੀ ਸੇਵਾ ਕਰਨਾ ਆਪਦੇ ਦੀ, ਠੀਕ ਹੈ, ਕਿਉਂਕਿ ਉਹਨਾਂ ਨੂੰ ਤਾਂ ਰੱਬ ਨੇ ਸਾਰਾ ਕੁਝ ਦਿੱਤਾ, ਹੱਥ ਪੈਰ ਸਹੀ ਨੇ ਅਤੇ ਫੇਰ ਵੀ ਨਹੀਂ ਕਰਦੇ, ਪਰ ਉਹਨਾਂ ਨੂੰ ਇਹ ਚਾਹੀਦਾ ਵੀ ਆਪਣੇ ਮਾਂ ਪਿਓ ਦੀ ਸੇਵਾ ਕਰਨ।
ਹਾਂਜੀ। ਆਪਦੇ ਮਾਪੇ ਦੀ ਸੇਵਾ ਕਰਨੀ। ਠੀਕ ਹੈ ਜੀ। ਠੀਕ ਹੈ। ਜਿਵੇਂ ਤੁਸੀਂ ਗੱਲ ਸੁਣੀ ਸੀਗੀ ਕਿ ਵੀਰ ਜੀ ਨੇ ਹਨਾ ਮਿਹਨਤ ਕਰਦੇ ਨੇ, ਆਪਦੀ ਸਿਲਾਈ ਦਾ ਕੰਮ ਕਰਦੇ ਨੇ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਜਿਹੜਾ ਸਿਲਾਈ ਦਾ ਕੰਮ ਆ ਉਹ ਕਿੰਨਾ ਕੁ ਆ, ਪਰ ਫਿਰ ਵੀ ਇਹਦੇ ਅੰਕਲ ਜੀ ਨਾਲ ਕਰਦੇ ਹਾਂ ਗੱਲਬਾਤ ਕਿ ਇਹਨਾਂ ਦੀ ਜਦੋਂ ਅੱਜ ਦੀ ਕਮਾਈ ਦਾ ਸਾਧਨ ਆ ਵੀ ਉਹ ਘਰ ਦਾ ਗੁਜ਼ਾਰਾ ਕਿੱਦਾਂ ਕਰਦੇ ਨੇ। ਹਾਂਜੀ ਅੰਕਲ ਜੀ।
ਘਰ ਦਾ ਗੁਜ਼ਾਰਾ ਜੀ ਇਸ ਤਰ੍ਹਾਂ ਜੀ, ਹੁਣ ਪੈਲੀ ਤਾਂ ਸਾਡੇ ਕੋਲੇ ਸੰਨ 2000 ਦੀ ਵਿਕੀ ਹੋਈ ਆ।
ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਮਤਲਬ ਆਪਦਾ ਜਿਵੇਂ ਕੋਈ ਕੰਮ ਕਾਰ ਮਾੜਾ ਮੋਟਾ ਆਪਦਾ ਕਰਦੇ ਸੀ ਪਹਿਲਾਂ ਤਾਂ। ਹੁਣ ਮੇਰਾ ਤੰਦਰੁਸਤ ਸਰੀਰ ਸੀਗਾ, ਹੁਣ ਤਾਂ ਮੇਰਾ ਹੀ ਬਲੱਡ ਬਲੁੱਡ ਵੱਧਦਾ ਹੈ।
ਹਾਂਜੀ।
ਅਤੇ ਉਹ ਤੋਂ ਬਾਅਦ ਹੁਣ ਤਾਂ ਸਾਡਾ ਜਿਹੜਾ ਰੁਜ਼ਗਾਰ ਚੱਲਦਾ ਦੁਕਾਨ ਦੇ ਸਿਰ 'ਤੇ ਚੱਲਦਾ, ਜੋ ਵਾਧਾ ਜਾਂ ਘਾਟਾ, ਮਤਲਬ ਜੋ ਵੀ ਕੰਮ ਕਰਦਾ ਬੱਚਾ ਉਹਦੇ ਹਿਸਾਬ ਨਾਲ।
ਠੀਕ ਹੈ। ਠੀਕ ਹੈ ਜੀ। ਯਾਨੀ ਕਿ ਇਹਦੇ ਸਿਰ 'ਤੇ ਘਰ ਦਾ ਗੁਜ਼ਾਰਾ ਚੱਲਦਾ।
ਹਾਂ, ਇਸੇ ਕਰਕੇ ਘਰ ਦਾ ਗੁਜ਼ਾਰਾ ਚੱਲਦਾ। ਅਤੇ ਜੇ ਉਹ ਦੁਕਾਨ ਆ ਸਾਡੀ, ਮਤਲਬ ਸਾਡਾ ਇਹ ਸਾਰਾ ਰੁਜ਼ਗਾਰ ਇਹੀ ਹੈ, ਇਹੀ ਸਾਨੂੰ ਮਤਲਬ ਰੋਟੀ ਪਾਣੀ ਦਾ ਸਾਧਨ ਕਰਕੇ ਦਿੰਦਾ।
ਠੀਕ ਹੈ। ਠੀਕ ਹੈ।
ਅਤੇ ਹੁਣ ਮਤਲਬ ਅਸੀਂ ਤਾਂ ਹੁਣ ਬੁਢੇਪੇ ਦੇ ਵਿੱਚ ਆ ਵੜੇ, ਸਾਡੇ ਕੋਲ ਤਾਂ ਹੁਣ ਕੰਮ ਕਾਰ ਹੁੰਦਾ ਨਹੀਂ ਗਾ।
ਠੀਕ ਹੈ।
ਅਤੇ ਇਹ ਬੱਚੇ ਸਾਨੂੰ ਮਦਦ ਕਰਦਾ, ਦੁਕਾਨ ਦੇ ਵਿੱਚ ਸਾਡਾ ਰੁਜ਼ਗਾਰ ਪਾਣੀ ਚੱਲਦਾ।
ਜੋ ਵੀ ਵੀਰ ਇਹਨਾਂ ਵੀਰਾਂ ਦੀ ਹੈਲਪ ਕਰਨਾ ਚਾਹੁੰਦਾ, ਆਪਾਂ ਵੀਡੀਓ ਦੇ ਵਿੱਚ ਇਹਨਾਂ ਦਾ ਨੰਬਰ ਜ਼ਰੂਰ ਦੇ ਦਾਂਗੇ। ਉਹ ਵੀਰ ਇਹਨਾਂ ਨਾਲ ਕੰਟੈਕਟ ਕਰ ਸਕਦੇ ਨੇ, ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਨੇ ਜਾਂ ਮਿਲ ਸਕਦੇ ਨੇ ਜਾਂ ਫੋਨ 'ਤੇ ਗੱਲਬਾਤ ਕਰਕੇ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਹੈਲਪ ਕਰ ਸਕਦੇ ਨੇ। ਵੀਰ ਜੀ ਦੀਆਂ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ ਵੀਡੀਓ, ਜੋ ਵੀ ਆਪਾਂ YouTube 'ਤੇ ਦੇਖਦੇ ਹਾਂ। ਵੀਰ ਜੀ ਨੂੰ ਪੁੱਛਾਂਗੇ ਕਿ ਜਿਹੜੇ ਇਹਨਾਂ ਦੇ ਵੀਡੀਓ ਨੇ ਉਹ ਕੈਮਰਾਮੈਨ ਕੌਣ ਆ?
ਤੁਹਾਡੀ ਜਿਹੜੀ ਵੀਡੀਓ ਸ਼ੂਟ ਕਰਦਾ ਨਾ, ਵੀਡੀਓ ਕੌਣ ਬਣਾਉਂਦਾ ਤੁਹਾਡੀਆਂ?
ਵੀਡੀਓ ਬਈ ਐਂ ਡਿਪੈਂਡ ਆ, ਜੇ ਮੈਂ ਆਪਦੇ ਡੈਡੀ ਨਾਲ ਵੀਡੀਓ ਬਣਾਉਣੀ ਆ ਤਾਂ ਫਿਰ ਮੇਰੀ ਵਾਈਫ ਮੇਰੀ ਕੈਮਰਾਮੈਨ ਬਣ ਜਾਂਦੀ ਆ।
ਹਾਂਜੀ। ਠੀਕ ਹੈ।
ਅਤੇ ਜੇ ਮੈਂ ਆਪਣੀ ਵਾਈਫ ਨਾਲ ਵੀਡੀਓ ਬਣਾਉਣਾ ਹੁੰਦਾ ਕੋਈ ਕਦੇ, ਅਤੇ ਫਿਰ ਮੇਰੀ ਮੰਮੀ ਕੈਮਰਾ ਫੜ ਲੈਂਦੀ ਆ ਜਾਂ ਮੇਰਾ ਡੈਡੀ।
ਠੀਕ ਹੈ। ਯਾਨੀ ਕਿ ਪਰਿਵਾਰ ਦੇ ਮੈਂਬਰ ਤੁਹਾਡੇ ਕੈਮਰਾਮੈਨ ਬਣ ਜਾਂਦੇ।
ਹਾਂ, ਇਸੇ ਤਰ੍ਹਾਂ ਬਸ ਵੀਡੀਓ ਬਣਾ ਲਈਦੀ ਆ। ਜਿਵੇਂ ਅਸੀਂ ਕੰਮ ਕਰ ਰਹੇ ਹੁੰਦੇ ਹਾਂ, ਫਿਰ ਮੰਮੀ ਕਹਿ ਦਿੰਦੀ ਆ ਵੀ ਚਲੋ ਅੱਜ ਕਹਿੰਦੀ ਐਂ ਕਰਦੇ ਕੰਮ ਕਰੀ ਜਾਂਦੇ ਹਾਂ ਅਤੇ ਵੀ ਇਹ ਵੀ ਇੱਕ ਟੋਪਿਕ ਆ, ਕਹਿੰਦੀ ਨਾਲੇ ਸੁਨੇਹਾ ਮਿਲ ਜੂ ਲੋਕਾਂ ਨੂੰ।
ਹਾਂਜੀ। ਠੀਕ ਹੈ।
ਅਤੇ ਫਿਰ ਅਸੀਂ ਇੱਦਾਂ ਕਰਦੇ ਹਾਂ, ਫਿਰ ਉਹ ਕੰਮ ਅਸੀਂ ਫਿਰ ਦੂਹਰੀ ਵਾਰ ਤੋਂ ਕਰਕੇ ਉਹਦੀ ਵੀਡੀਓ ਬਣਾ ਕੇ ਪਾ ਦਿੰਦੇ ਹਾਂ, YouTube 'ਤੇ ਅਪਲੋਡ ਕਰ ਦਈਦੀ ਆ ਉਹ।
ਠੀਕ ਹੈ। ਠੀਕ ਹੈ ਜੀ। ਚਲੋ, ਤੇ ਤੁਹਾਡੀ ਮੈਰਿਜ ਨੂੰ ਕਿੰਨਾ ਟਾਈਮ ਹੋ ਗਿਆ ਵੀਰੇ?
ਮੇਰੇ ਮੈਰਿਜ ਨੂੰ ਵੀਰੇ 3-2.5 ਸਾਲ ਹੋ ਗਏ।
2.5-3 ਸਾਲ ਹੋ ਗਏ।
ਹਾਂ।
ਠੀਕ ਹੈ ਜੀ।
ਉੱਚੀ ਬੋਲੀ, ਠੀਕ ਆ।
ਹਾਂਜੀ ਦੋਸਤੋ, ਇਹ ਵੀਰ ਦੀ ਵਾਈਫ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਕੈਮਰਾਮੈਨ ਜੋ ਬਣਦੇ ਨੇ, YouTube ਤੇ ਵੀਡੀਓ ਪਾਉਂਦੇ ਨੇ ਇਹ, ਉਹਨਾਂ ਦੀ ਵਾਈਫ ਨਾਲ ਕਰਾਂਗੇ ਗੱਲਬਾਤ ਕਿ ਉਹ ਜ਼ਿੰਦਗੀ ਦੇ ਵਿੱਚ ਇਹਨਾਂ ਨਾਲ ਕਿਵੇਂ ਰਹਿੰਦੇ ਨੇ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਮੈਨੂੰ ਇਹਨਾਂ ਦੀ ਲੱਤ ਕੱਟਣ ਤੋਂ ਕੋਈ ਦਿੱਕਤ ਨਹੀਂ ਹੈਗੀ। ਮੈਨੂੰ ਖੁਸ਼ ਰੱਖਦੇ ਨੇ, ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ।
ਕਿ ਇੱਕ ਲੱਤ ਤੇ ਹੋ ਕੇ ਵੀ ਆਪਦਾ ਕੰਮ ਕਰਦਾ, ਮਿਹਨਤ ਕਰਦਾ ਵੀਰ, ਹਨਾ। ਤੁਸੀਂ ਵੀ ਇਵੇਂ ਦੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਰ ਦੀ ਸਪੋਰਟ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਾਂ ਤੱਕ ਲਈ ਧੰਨਵਾਦ।